ਕਈ ਵਾਰੀ ਆਪਾਂ ਨਹੀਂ ਕਹਿੰਦੇ, ਦੂਜਾ ਆਂਦਾ ਯਾਰ ਬੰਦਾ ਬੜਾ ਕਮਾਲ ਦਾ, ਉਹ ਕਹਿੰਦਾ ਕਾਹਦਾ ਕਮਾਲ ਦਾ, ਸਿਰੇ ਦਾ ਲਾਲਚੀ ਆ। ਸਮਝ ਆ ਗਈ? ਹੁਣ ਬੰਦੇ ਨੇ ਪੈਂਟ ਕੋਟ ਪਾਇਆ ਹੋਵੇ ਵੀਹ ਹਜ਼ਾਰ ਦਾ, ਵੀਹ ਲੱਖ ਦੀ ਗੱਡੀ ਚੋਂ ਨਿਕਲੇ, ਠੀਕ ਹੈ ਜੀ, ਬੈਠਾ ਹੋਵੇ ਉੱਚੇ ਅਹੁਦੇ ਤੇ, ਤੇ ਮਾਤੜ ਦੀ ਜੇਬ ਵੱਲ ਵੇਖੇ ਵੀ ਥੇ ਤੇਰਾ ਕੰਮ ਕਰਨਾ। ਮਾਤੜ ਬੰਦਾ ਦੋ ਤਿੰਨ ਬੱਸਾਂ ਬਦਲ ਕੇ ਉਹਦੇ ਦਫ਼ਤਰ ਪਹੁੰਚੇ, ਉਹਨੂੰ ਜਲੀਲ ਕਰੇ, ਅੱਗੇ ਅਫਸਰ ਬੈਠਾ, ਤੇ ਜਦੋਂ ਉਹਦੇ ਦਫ਼ਤਰ ਚੋਂ ਬਾਹਰ ਨਿਕਲੇ ਤੇ ਉਹਨੂੰ ਲੋਕੀ ਪੁੱਛਣ ਅਫਸਰ ਕਿਦਾਂ ਦਾ ਸੀ, ਉਹ ਅੱਗਿਓਂ ਕਹੇ ਬਹੁਤ ਹੀ ਭੈੜਾ ਸੀ। ਹੁਣ ਉਹਦਾ ਪੈਂਟ ਕੋਟ ਭੈੜਾ ਸੀ, ਉਹਦੀ ਗੱਡੀ ਭੈੜੀ ਸੀ, ਕੀ ਭੈੜਾ ਸੀ? ਉਹਦਾ ਵਿਹਾਰ ਭੈੜਾ ਸੀ, ਉਹਦਾ ਸਲੀਕਾ ਨਹੀਂ ਸੀ, ਉਹਦਾ ਤਰੀਕਾ ਨਹੀਂ ਸੀ, ਉਹਨੂੰ ਇਨਸਾਨ ਨਾਲ ਗੱਲ ਕਰਨੀ ਨਹੀਂ ਸੀ ਆਉਂਦੀ। ਅਫਸਰ ਸੀ, ਕੋਈ ਦੂਰੋਂ ਬੰਦਾ ਆਇਆ, ਇਦਾਂ ਦੇ ਅਫਸਰ ਵੀ ਹੈਗੇ ਜੀ, ਸਾਰੇ ਇੱਕੋ ਜਿਹੇ ਨਹੀਂ। ਕੋਈ ਦੂਰੋਂ ਬੰਦਾ ਆਵੇ, ਉਹਨੂੰ ਬਹੁਤ ਪਿਆਰ ਨਾਲ ਪਹਿਲਾਂ ਪਾਣੀ ਪੁੱਛਣਗੇ, ਆਪਣੇ ਸਟਾਫ ਨੂੰ ਕਹਿਣਗੇ ਇਹਨੂੰ ਬਜ਼ੁਰਗਾਂ ਨੂੰ ਪਾਸੇ ਬਿਠਾਓ, ਇਹਨਾਂ ਨੂੰ ਜਲ ਪਾਣੀ ਪੁੱਛੋ ਕਿੰਨੀ ਦੂਰੋਂ ਆਏ ਆ, ਕਿਹੜਾ ਕੰਮ ਹੈ ਤੁਹਾਡਾ। ਬਜ਼ੁਰਗੋ ਅੱਜ ਸੋਮਵਾਰ ਹੈ, ਤੁਹਾਡਾ ਕੰਮ ਜਾਇਜ਼ ਹੈ, ਸ਼ੁੱਕਰਵਾਰ ਐਸੇ ਜਗ੍ਹਾ ਤੋਂ ਆਣ ਕੇ ਆਪਣੀ ਫਾਈਲ ਚੱਕ ਕੇ ਲੈ ਜਿਓ, ਤੁਹਾਡਾ ਕੰਮ ਹੋ ਜਾਏਗਾ। ਤੇ ਉਹਨੂੰ ਕੋਈ ਬਾਹਰ ਜਾ ਕੇ ਪੁੱਛਦਾ ਜੀ ਅਫਸਰ, ਭਾਵੇਂ ਅਫਸਰ ਮਰੂਤੀ ਗੱਡੀ ਤੇ ਆਇਆ ਹੋਵੇ, ਭਾਵੇਂ ਅਫਸਰ ਦੇ ਤਨ ਦੇ ਉੱਤੇ ਪੈਂਟ ਕੋਟ ਕੱਪੜੇ ਭਾਵੇਂ ਹਜ਼ਾਰ ਪੰਜ ਸੌ ਦੇ ਪਾਏ ਹੋਣ, ਬਾਹਰ ਜਾ ਕੇ ਉਹਨੂੰ ਪੁੱਛੇ ਜੀ ਅਫਸਰ ਕਿੱਦਾਂ ਦਾ ਸੀ, ਤੇ ਕੀ ਆਂਦਾ ਭਲਾ ਜਾਣ ਲੱਗਿਆ, ਅਫਸਰ ਨਹੀਂ ਸੀ ਰੱਬ ਦਾ, ਉੱਚੀ ਬੋਲਿਓ, ਅਫਸਰ ਨਹੀਂ ਸੀ ਰੱਬ ਦਾ। ਉਹਦੇ ਵਿਹਾਰ ਨੇ ਅਫਸਰ ਦਾ ਕੱਦ ਉੱਚਾ ਕਰ ਦਿੱਤਾ, ਉਹਦੇ ਵਿਹਾਰ ਨੇ ਅਫਸਰ ਦਾ ਕੱਦ।